ਵਾਹਿਗੁਰੂ ਸਾਹਿਬ ਜੀ। ਤੁਮਰੀ ਸ਼ਰਨ ਤੁਮਾਰੀ ਆਸਾ। ਤੁਮੀ ਸੱਜਣ ਸੁਹੇਲੇ। ਰਾਖੋ ਰਾਖਣ ਹਾਰ ਦਿਆਲਾ। ਨਾਨਕ ਘਰ ਕੇ ਗੋਲੇ। ਸੋ ਕਉ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਸੂਹੀ ਮਹਲਾ ਪੰਜਵਾਂ। ਗੁਰ ਪੂਰੇ ਭਏ ਦਿਆਲ। ਦੁਖ ਬਿਨਸੇ ਪੂਰਨ ਭਈ ਘਾਲ। ਗੁਰ ਪੂਰੇ ਜਬ ਭਏ ਦਿਆਲ। ਦੁਖ ਬਿਨਸੇ ਪੂਰਨ ਭਈ ਘਾਲ।
ਪੇਖ ਪੇਖ ਜੀਵਾ ਦਰਸ ਤੁਮਾਰਾ। ਚਰਨ ਕਮਲ ਜਾਈ ਬਲਿਹਾਰਾ। ਤੁਝ ਬਿਨ ਠਾਕਰ ਕਵਣ ਹਮਾਰਾ। ਰਹਾਉ। ਸਾਧ ਸੰਗਤ ਸਿਉ ਪ੍ਰੀਤ ਬਣਾਈ। ਔਰ ਕਰਮ ਲਿਤੁਰ ਪਾਈ। ਜਪ ਹਰ ਹਰ ਨਾਮ ਆਚਰਜ ਪ੍ਰਤਾਪ। ਜਾਲ ਨ ਸਾਕੇ ਤੀਨੇ ਤਾਪ। ਨਿਮਖ ਨਾ ਬਿਸਰੇ ਹਰ ਚਰਨ ਤੁਮਾਰੇ। ਨਾਨਕ ਮੰਗੈ ਦਾਨ ਪਿਆਰੇ। ਨਿਮਖ ਨਾ ਬਿਸਰੈ ਹਰ ਚਰਨ ਤੁਮਾਰੇ। ਨਾਨਕ ਮੰਗੈ ਦਾਨ ਪਿਆਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਹੀ ਮਹਲਾ ਪੰਜਵਾਂ। ਗੁਰ ਪੂਰੇ ਜਬ ਭਏ ਦਿਆਲ, ਦੁਖ ਬਿਨਸੇ ਪੂਰਨ ਭਈ ਘਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਸਾਹਿਬ ਜੀ। ਸਗਲ ਦੁਆਰ ਕੋ ਛਾਡ ਕੈ ਗਇਓ ਤੁਹਾਰ ਦੁਆਰ। ਬਾਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਵਾਹਿਗੁਰੂ ਸਾਹਿਬ ਜੀ। ਸਵਈਆ। ਏ ਭਾਂਤ ਇਤੇ ਜਦ ਬੀਰ ਘੇਰਿਓ, ਉਹ ਕੋਪ ਹਲਾ ਜੁਧ ਬੀਰ ਸੰਘਾਰੇ। ਇਹ ਭਾਂਤ ਇਤੇ ਜਦ ਬੀਰ ਘੇਰਿਓ, ਉਹ ਕੋਪ ਹਲਾ ਜੁਧ ਬੀਰ ਸੰਘਾਰੇ। ਬਾਂਹ ਕਮਾਨ ਕਿਰਪਾਨਨ ਪਾਨ ਧਰੇ, ਬਿਨ ਪ੍ਰਾਨ ਪਰੇ ਛਿਤ ਮਾਰੇ। ਟੂਕ ਅਨੇਕ ਕੀਏ ਅਲ ਸੋ ਬਲ, ਕਾਤਰ ਦੇਖ ਭਜੇ ਸੰਭਾਰੇ। ਜੀਤਤ ਭਇਓ ਮੁਸਲੀ ਰਨ ਮੈਂ, ਅਰ ਭਾਜ ਚਲੇ ਅਭੂਪ ਨਿਹਾਰੇ। ਜਿਤ ਭੈ ਮੁਸਲੀ ਰਨ ਮੈਂ, ਅਰ ਭਾਜ ਚਲੇ ਭੂਪ ਨਿਹਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।